ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 4 ਜੁਲਾਈ 2025 ਇੱਕ ਅਹਿਮ ਮਹੱਤਵਪੂਰਨ ਦਿਹਾੜਾ ਹੈ। ਅਰ ਭਾਰਤੀ ਇਤਿਹਾਸ ਦੇ ਵਿੱਚ ਸਿੱਖ ਪੰਥ ਦੇ ਮੁਤਾਬਕ 4 ਜੁਲਾਈ ਦਾ ਜਿਹੜਾ ਦਿਨ ਹੈ ਇਹ ਵੀ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਗਿਆ ਕਿਉਂਕਿ ਇਸ ਸਾਲ 1955 ਦੇ ਵਿੱਚ ਜਿਹਨੋ ਸੀ ਆਜ਼ਾਦ ਭਾਰਤ ਕਹਿੰਦੇ ਆ ਪਰ ਇਸ ਆਜ਼ਾਦ ਭਾਰਤ ਦੇ ਵਿੱਚ ਮੁਗਲਾਂ ਤੋਂ ਬਾਅਦ ਪਹਿਲੀ ਵਾਰ ਪੁਲਿਸ ਫੋਰਸਾਂ ਨੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਉੱਤੇ ਹਮਲਾ ਕੀਤਾ ਸਿਤਮ ਗਰੀ ਹੈ ਕਿ 1947 ਦੇ ਵਿੱਚ ਮੁਲਕ ਆਜ਼ਾਦ ਹੁੰਦਾ 8 ਸਾਲਾਂ ਬਾਅਦ ਹਿੰਦੁਸਤਾਨ ਦੇ ਹਕਮਰਾਨ ਜੋ ਉਸ ਵਕਤ ਰਾਜ ਕਰ ਰਹੀ ਸੀ ਪੰਡਤ ਜਵਾਹਰ ਲਾਲ ਨਹਿਰੂ ਉਹਦੇ ਰਾਜ ਦੇ ਵਿੱਚ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਉੱਤੇ 4 ਜੁਲਾਈ ਨੂੰ ਪੁਲਿਸ ਵੱਲੋਂ ਧਾਵਾ ਬੋਲਿਆ ਜਾਂਦਾ ਹੈ। ਔਰ ਇਸ ਹਮਲੇ ਦੇ ਵਿੱਚ ਮਾਨਜੋ ਸਿੰਘ ਸਿੰਘ ਸਾਹਿਬ ਗਿਆਨੀ ਭਪਿੰਦਰ ਸਿੰਘ ਜੀ ਮੁੱਖ ਗ੍ਰੰਥੀ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਮਾਨਜੋਗ ਸਿੰਘ ਸਾਹਿਬ ਗਿਆਨੀ ਅਛਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਇਹਨਾਂ ਦੇ ਘਰਾਂ ਦੇ ਵਿੱਚ ਪੁਲਿਸ ਫੋਰਸ ਵੱੜਦੀ ਹੈ ਔਰ ਇਹਨਾਂ ਨੂੰ ਜ਼ਬਰੀ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਜਾਂਦਾ ਹੈ ਇਹਨਾਂ ਦੇ ਪਰਿਵਾਰਾਂ ਨੂੰ ਦਲੀਲ ਕੀਤਾ ਜਾਂਦਾ ਹੈ ਗਿਆਨੀ ਚੇਤ ਸਿੰਘ ਜੀ ਜੋ ਬਾਅਦ ਵਿੱਚ ਸਤਖੰਦ ਸ੍ਰੀ ਹਰਮੰਦਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਵੀ ਬਣੇ ਉਹਨਾਂ ਦੇ ਘਰ ਦੇ ਵਿੱਚ ਵੀ ਜਿਹੜਾ ਹੈ ਪੁਲਿਸ ਫੋਰਸ ਦਾਖਲ ਹੁੰਦੀ ਹੈ ਤੇ ਉਹਨਾਂ ਨਾਲ ਬਤਮੀਜ਼ੀ ਕੀਤੀ ਜਾਂਦੀ। ਇੱਥੇ ਬਸ ਨਹੀਂ ਬਲਕਿ ਗੁਰਦੁਆਰਾ ਮੰਜੀ ਸਾਹਿਬ ਦੇਵਾਨ ਹਾਲ ਵਿਖੇ ਸੰਗਤਾਂ ਜਿਨ੍ਹਾਂ ਦਾ ਇਕੱਠ ਬਹੁਤ ਵੱਡੀ ਤਾਦਾਦ ਵਿੱਚ ਹੋਇਆ ਹੈ। ਧਾਰਾ 144 ਲਾ ਕੇ ਉਹਨਾਂ ਸੰਗਤਾਂ ਦੇ ਉੱਤੇ ਕਲੀਅਰ ਗੈਸ ਦੇ ਗੋਲੇ ਤੇ ਲਾਠੀ ਚਾਰਜ ਜਿਹੜਾ ਉਹ ਕੀਤਾ ਜਾਂਦਾ ਹੈ। ਕਾਰਨ ਕੀ ਸੀ? 1947 ਤੋਂ ਪਹਿਲਾਂ ਭਾਰਤੀ ਲੀਡਰਾਂ ਨੇ ਕੁਝ ਵਾਅਦੇ ਕੀਤੇ ਸਿੱਖਾਂ ਨਾਲ ਕਿ ਤੁਸੀਂ ਸਾਡਾ ਸਹਿਯੋਗ ਕਰੋ ਔਰ ਸਹਿਯੋਗ ਕੀਤਾ ਬਹੁਤ ਕੁਰਬਾਨੀਆਂ ਦਿੱਤੀਆਂ ਕਿ ਜਦੋਂ ਮੁਲਕ ਆਜ਼ਾਦ ਹੋ ਜਾਏਗਾ ਅੰਗਰੇਜ਼ ਥੋ ਚਲੇ ਜਾਣਗੇ ਤੁਹਾਨੂੰ ਇੱਕ ਐਸਾ ਖੇਤਾ ਦਿੱਤਾ ਜਾਏਗਾ ਜਿੱਥੇ ਪੰਜਾਬੀ ਬੋਲਣ ਵਾਲਿਆਂ ਦੇ ਹੱਕ ਹਕੂਕ ਕਾਇਮ ਰਹਿਣਗੇ 1947 ਦੇ ਵਿੱਚ ਮੁਲਕ ਦੀ ਵੰਡ ਹੋ ਗਈ ਪੰਜਾਬ ਦੇ ਦੋ ਟੁਕੜੇ ਹੋ ਗਏ ਸਿੱਖਾਂ ਦਾ ਵੱਡੇ ਪੱਧਰ ਤੇ ਉਜਾੜਾ ਹੋਇਆ ਘਰ ਘਾੜ ਜ਼ਮੀਨਾਂ ਜਾਇਦਾਦਾਂ ਦਾ ਗਵਾ ਕੇ ਆਈ ਆਈ ਬਲਕਿ ਆਪਣੇ ਧਾਰਮਿਕ ਸਥਾਨ ਪਾਕਿਸਤਾਨ ਵਿੱਚ ਰਹਿ ਗਏ ਉਹਨਾਂ ਤੋਂ ਵਿਛੋੜਾ ਹੋ ਗਿਆ ਤੇ ਭਾਰਤੀ ਲੀਡਰਾਂ ਨੂੰ ਕਿਹਾ ਕਿ ਸਾਨੂੰ ਪੰਜਾਬੀ ਸੂਬਾ ਦਿਓ ਤੁਸੀਂ ਬੋਲੀਆਂ ਦੇ ਆਧਾਰ ਦੇ ਉੱਤੇ ਬਾਕੀ ਭਾਰਤ ਦੇ ਵਿੱਚ ਸੂਬੇ ਬਣਾ ਰਹੇ ਹੋ ਸਾਨੂੰ ਵੀ ਜਿਹੜਾ ਹੈ ਉਹ ਪੰਜਾਬੀ ਬੋਲਦੇ ਲੋਕਾਂ ਦਾ ਇੱਕ ਵੱਖਰਾ ਜਿਹੜਾ ਹੈ ਉਹ ਸੂਬਾ ਚਾਹੀਦਾ ਜਿੱਥੇ ਸਿੱਖਾਂ ਦੇ ਪੰਜਾਬੀਆਂ ਦੇ ਹੱਕ ਹਕੂਕ ਸੁਰੱਖਿਅਤ ਰਹਿਣ ਤੇ ਭਾਰਤ ਦੀ ਉਸ ਵੇਲੇ ਦੀ ਸਰਕਾਰ ਤੇ ਖਾਸ ਤੌਰ ਤੇ ਪੰਡਤ ਜਵਾਹਰ ਲਾਲ ਨਹਿਰੂ ਨੇ ਮਾਸਟਰ ਤਾਰਾ ਸਿੰਘ ਵਰਗੇ ਜਿਹੜੇ ਕੌਮ ਦੇ ਲੀਡਰ ਸਨ ਉਹਨਾਂ ਤੇ ਦੋਸ਼ ਲਾਇਆ ਕਿ ਵੱਖਰਾ ਮੋਲਕ ਮੰਗ ਰਹੇ ਨੇ ਸਿੱਖ ਪੰਜਾਬੀ ਸੂਬਾ ਮੰਗ ਰਹੀ ਸੀ ਤੇ ਪੰਡਤ ਜਵਾਰ ਲਾਲ ਨਾਰੂ ਕਹਿੰਦਾ ਕਿ ਸਿੱਖ ਸੂਬਾ ਮੰਗਦੇ ਨੇ। ਇਟਾ ਦਗਾ ਇਟਾ ਤੋਖਾ ਵਾਦਿਆਂ ਤੋਂ ਮੁਕਰ ਗਏ। ਸਿੱਖਾਂ ਨੇ ਪੰਜਾਬੀ ਮੋਰਚ ਸੂਬੇ ਦੇ ਹੱਕ ਦੇ ਵਿੱਚ ਜਗਾ ਜਗਾ ਐਜੀਟੇਸ਼ਨਾਂ ਕਰਨੀਆਂ ਸ਼ੁਰੂ ਕਰਤੀਆਂ। 6 April 1955 ਨੂੰ ਉਸ ਵੇਲੇ ਦੇ ਪੰਜਾਬ ਦੇ ਮੁੱਖ ਮੰਤਰੀ ਭੀਮ ਸੈਨ ਸੱਚਰ ਨੇ ਪੰਜਾਬੀ ਸੂਬਾ ਜਿੰਦਾਬਾਦ ਕਹਿੰਦੇ ਉੱਤੇ ਪਾਬੰਦੀ ਲਾ ਦਿੱਤੀ ਜਿਵੇਂ ਅੰਗਰੇਜ਼ਾਂ ਨੇ ਇਨਕਲਾਬ ਜਿੰਦਾਬਾਦ ਕਹਿੰਦੇ ਉੱਤੇ ਪਾਬੰਦੀ ਲਾਈ ਸੀ ਬਿਲਕੁਲ ਉਸੇ ਤਰਜ਼ ਦੇ ਉੱਤੇ ਪੰਜਾਬੀ ਸੂਬਾ ਜਿੰਦਾਬਾਦ ਕਹਿੰਦੇ ਉੱਤੇ ਜਿਹੜੀ ਆ ਉਹ ਪਾਬੰਦੀ ਲਾ ਦਿੱਤੀ ਮਾਸਟਰ ਤਾਰਾ ਸਿੰਘ ਜੀ ਨੇ ਮੰਗਾਰਿਆ ਪੰਜਾਬ ਸਰਕਾਰ ਨੂੰ ਤੇ ਅਲਟੀਮੇਟਮ ਦਿੱਤਾ ਕਿ ਜੇ 23 ਜੁਲਾਈ ਤੱਕ ਮਾਫ ਕਰਨਾ 23 April ਤੱਕ ਇਸ ਪਾਬੰਦੀ ਨੂੰ ਨਾ ਖੋਲਿਆ ਗਿਆ ਤੇ ਅਸੀਂ 10 May ਨੂੰ ਜਿਹੜਾ ਹੈ ਉਹ ਮੋਰਚਾ ਸ਼ੁਰੂ ਕਰਾਂਗੇ ਪਰ ਭੀਮ ਸਿੰਘ ਸੱਚਰ ਪੰਡਤ ਜਵਾਹਰ ਲਾਲ ਨਹਿਰੂ ਦਾ ਹੱਥ ਠੋਕਾ ਸੀ ਉਹਨੇ ਮਾਸਟਰ ਤਾਰਾ ਸਿੰਘ ਜੀ ਦੀਆਂ ਗੱਲਾਂ ਦੇ ਉੱਤੇ ਕੋਈ ਵੀ ਅਸਰ ਨਹੀਂ ਕੀਤਾ 10 May ਨੂੰ ਮਾਸਟਰ ਤਾਰਾ ਸਿੰਘ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜਾਬੀ ਸੂਬੇ ਦੇ ਮੋਰਚੇ ਦਾ ਐਲਾਨ ਕਰ ਦਿੱਤਾ ਗ੍ਰਿਫਤਾਰੀਆਂ ਹੋਣ ਲੱਗੀਆਂ ਔਰ ਆਪ ਜੀ ਨੂੰ ਇਹ ਜਾਣਕਾਰੀ ਹੋਵੇ ਕਿ ਆਜ਼ਾਦ ਭਾਰਤ ਦੇ ਵਿੱਚ ਪਹਿਲੀ ਸਿਆਸੀ ਗ੍ਰਿਫਤਾਰੀ ਜਿਹੜੀ ਹੋਈ ਹੈ ਉਹ ਮਾਸਟਰ ਤਾਰਾ ਸਿੰਘ ਜੀ ਦੀ ਹੋਈ ਹੈ। ਪਹਿਲੀ ਸਿਆਸੀ ਗ੍ਰਿਫਤਾਰੀ। ਮਾਸਟਰ ਤਾਰਾ ਸਿੰਘ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਮੋਰਚੇ ਦੀ ਸ਼ੁਰੂਆਤ ਕੀਤੀ ਗ੍ਰਿਫਤਾਰੀਆਂ ਹੋਣ ਲੱਗੀਆਂ। 8146 ਦੇ ਕਰੀਬ ਸਿੱਖਾਂ ਨੂੰ ਜਿਹੜਾ ਸੀ ਗ੍ਰਿਫਤਾਰੀ ਦੇ ਦਿੱਤੀ। 30 ਜੂਨ ਤੱਕ 8166 ਸਿੱਖ ਜੇਲ੍ਹਾਂ ਦੇ ਵਿੱਚ ਚਲੇ ਗਏ ਪਰ ਨਾ ਪੰਡਜਵਾਲਾ ਨਹਿਰੂ ਦੇ ਕੰਨਾਂ ਦੇ ਉੱਤੇ ਜੂਨ ਸਰਕੀ ਤੇ ਨਾ ਹੀ ਟੀਮ ਸਨ ਸੱਚਰ ਦੇ ਕੰਨਾਂ ਦੇ ਉੱਤੇ ਜੂਨ ਸਰਕੀ ਮੋਰਚਾ ਪਖੰਨ ਲੱਗਿਆ ਸिखਾਂ ਨੇ ਐਲਾਨ ਕੀਤਾ ਮਾਸਟਰ ਤਾਰਾ ਸਿੰਘ ਜੀ ਨੇ ਕਿ ਮੋਰਚੇ ਦੇ ਵਿੱਚ ਉਹ ਗ੍ਰਿਫਤਾਰੀਆਂ ਦੇਣਗੇ ਜਿਹੜੇ ਅਮਰਤਾ ਦੀ ਹੋਣਗੇ ਔਰ ਹੈਰਾਨੀ ਦੀ ਗੱਲ ਹੈ ਕਿ ਸਿੱਖ ਨੌਜਵਾਨਾਂ ਨੇ ਗ੍ਰਿਫਤਾਰੀਆਂ ਦੇਣ ਦੇ ਲਈ ਵੱਟੀ ਗਿਣਤੀ ਦੇ ਵਿੱਚ ਖੰਡੇ ਬਾਟੇ ਦੀ ਪਹਲ ਸ਼ਕਣੀ ਸ਼ੁਰੂ ਕਰ ਦਿੱਤੀ। ਇਹ ਜਜ਼ਬਾਸੀ ਉਸ ਵੇਲੇ ਕੌਮ ਦੇ ਅੰਦਰ ਲੀਡਰਾਂ ਦੇ ਉੱਤੇ ਇਤਿਫਾਕ ਸੀ ਕੌਮ ਦੇ ਅੰਦਰ ਔਰ ਲੀਡਰ ਵੀ ਕੌਮ ਦੇ ਨਾਲ ਮਿਲ ਕੇ ਚੱਲਦੇ ਸਨ। ਆਖਰ ਜਲੰਧਰ ਰੇਂਜ ਦੇ ਇੱਕ ਵੱਡੇ ਪੁਲਿਸ ਅਫਸਰ ਨੇ ਅਸ਼ਵਨੀ ਕੁਮਾਰ ਮਹਾਸ਼ਿਆ ਜੀ ਦਾ ਨਾਂ ਸੀ। ਉਨੇ ਭੀਮਸਨ ਸੱਚਰ ਤੇ ਕੋਲ ਜ਼ਿੰਮੇਵਾਰੀ ਲਈ ਕਿ ਮੈਂ ਸਿੱਖਾਂ ਦਾ ਇਹ ਮੂਰਤਾ ਜਿਹੜਾ ਹੈ ਉਹ ਫੇਲ ਕਰਾਂਗਾ। ਮੈਨੂੰ ਆਰਡਰ ਤੇ। ਭਾਵੇਂ ਭੀਮਸਨ ਸੱਚਰ ਨੇ ਮਹਾਸ਼ਾ ਅਸ਼ਵਨੀ ਕੁਮਾਰ ਨੂੰ ਸਿੱਖਾਂ ਦੇ ਉੱਤੇ ਤਾਕਤ ਵਰਤਣ ਦੇ ਆਰਡਰ ਜਿਹੜੇ ਸੀ ਉਹ ਜਾਰੀ ਕਰ ਦਿੱਤੇ। 3 ਅਤੇ 4 ਜੁਲਾਈ ਦੀ ਰਾਤ ਨੂੰ ਸਤਖੰਦ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੀ ਪ੍ਰਕਰਮਾ ਦੇ ਵਿੱਚ ਮਨਜੀਤ ਸਾਹਿਬ ਦੀਵਾਨ ਹਾਲ ਜਿੱਥੇ ਸੇ ਸ਼ੋਭਤ ਹੈ ਲੰਗਰ ਹਾਲ ਗੁਰਦੁਆਰਾ ਕਾਲ ਸਰ ਸਾਹਿਬ ਗੁਰਦੁਆਰਾ ਬਾਬਾ ਅਟਲਰਾਇ ਸਾਹਿਬ ਇਹਨਾਂ ਸਾਰੇ ਸਥਾਨਾਂ ਦੇ ਉੱਤੇ ਅਸ਼ਮਣੀ ਕੁਮਾਰ ਮਹਾਸ਼ਾਹ ਭਾਰੀ ਪੁਲਿਸ ਫੋਰਸ ਲੈ ਕੇ ਜਿਹੜਾ ਸੀ ਉਹ ਦਾਖਲ ਹੋਇਆ ਗੋਲੇ ਚੱਲੇ ਅਥਰੂ ਗੈਸ ਤੇ ਲਾਠੀ ਚਾਰਜ ਕੀਤਾ ਇਸਤਰੀਆਂ ਬੱਚਿਆਂ ਬਜ਼ੁਰਗਿਆਂ ਤੱਕ ਨੂੰ ਵੀ ਜਿਹੜਾ ਬਖਸ਼ਿਆ ਨਹੀਂ ਗਿਆ ਔਰ ਇਹਨਾਂ ਨੇ ਸਿੱਖਾਂ ਦੇ ਪਾਸੋਂ ਹਥਿਆਰ ਜਮ੍ਹਾਂ ਕਰਵਾ ਲਈ ਜਿਹੜੇ ਸਿੱਖਾਂ ਕੋਲ ਲਾਇਸੈਂਸੀ ਹਥਿਆਰ ਸੀ ਫਿਰਮਾਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਾਇਸੈਂਸੀ ਹਥਿਆਰ ਵੀ ਜਮ੍ਹਾਂ ਹੋ ਗਏ 24 ਦੇ ਕਰੀਬ ਲਾਇਸੈਂਸੀ ਹਥਿਆਰ ਜਿਹੜੇ ਉਹ ਜਮ੍ਹਾਂ ਹੋਏ। ਔਰ ਪੁਲਿਸ ਫੋਰਸ ਵੱਲੋਂ ਗੋਲੀ ਚਲਾਈ ਗਈ। ਜਿਦੇ ਵਿੱਚ ਦੋ ਸਿੱਖ ਜਿਹੜੇ ਹੈ ਉਹ ਸ਼ਹੀਦ ਹੋਏ ਜਿਹੜੇ ਆ ਉਹ ਦੱਸੇ ਲੇਕਿਨ ਸਰਕਾਰ ਜਿਹੜੀ ਹੈ ਬਿਲਕੁਲ ਇਸ ਤੋਂ ਇਨਕਾਰੀ ਹੋਈ। ਪਰ ਹਰਾਨੀ ਦੀ ਗੱਲ ਹੈ ਕਿ ਇੰਨਾ ਉਪਦਰਭ ਮਚਾਉਣ ਦੇ ਬਾਵਜੂਦ ਵੀ ਅਸ਼ਵਨੀ ਕੁਮਾਰ ਵੱਲੋਂ ਸਿੱਖਾਂ ਨੇ ਗ੍ਰਿਫਤਾਰੀਆਂ ਦੇਣੀਆਂ ਜਿਹੜੀਆਂ ਉਹ ਬੰਦ ਨਹੀਂ ਕੀਤੀਆਂ ਔਰ ਮੋਰਚਾ ਲਗਾਤਾਰ ਚੱਲਦਾ ਰਿਹਾ ਇਹ 4 ਜੁਲਾਈ ਦਾ ਦਿਨ ਜਿਹੜਾ ਹੈ ਭਾਰਤੀ ਇਤਿਹਾਸ ਦੇ ਵਿੱਚ ਕਾਲਾ ਦਿਨ ਹੈ ਕਿਉਂਕਿ ਇਸ ਦਿਨ ਭਾਰਤੀ ਹਕੂਮਤ ਨੇ ਜੋ ਕਾਂਗਰਸ ਦੀ ਹਕੂਮਤ ਸੀ ਉਸ ਨੇ ਵੱਟੀ ਗੰਟੀ ਦੇ ਵਿੱਚ ਪੁਲਿਸ ਫੋਰਸ ਦੇ ਰਾਹੀਂ ਸਤਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਦੇ ਉੱਤੇ ਹੱਲਾ ਬੋਲੇ ਆ ਔਰ ਸਿੱਖਾਂ ਦੇ ਜਿਹੜੇ ਪਰਮ ਸੀ 1947 ਦੇ ਵਿੱਚ ਮਨ ਵਿੱਚ ਆ ਗਏ ਸਨ ਇਹਨਾਂ ਨੇ ਭ੍ਰਮਤ ਕਰ ਦਿੱਤਾ ਸੀ ਭਾਰਤ ਦੇ ਵੱਡੇ ਲੀਡਰਾਂ ਨੇ ਸਿੱਖਾਂ ਨੂੰ ਔਰ ਸਿੱਖ ਭ੍ਰਮਤ ਹੋ ਗਏ ਸੀ ਕਿ ਸ਼ਾਇਦ ਇਹ ਸਾਡੇ ਨਾਲ ਵਫਾ ਕਰਨਗੇ ਪ੍ਰਚਾਰ 2 ਜੁਲਾਈ 1955 ਨੂੰ ਜਦੋਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਨਿਹੱਥੀਆਂ ਸੰਗਤਾਂ ਦੇ ਉੱਤੇ ਡਾਂਗਾਂ ਸੋਟੀਆਂ ਅਥਰੂ ਗੈਸ ਦੇ ਗੋਲੇ ਵਰਾਏ ਗਏ ਬੀਬੀਆਂ ਨੂੰ ਧੋਇਆ ਗਿਆ ਬੱਚਿਆਂ ਨੂੰ ਧੋਇਆ ਗਿਆ ਤੇ ਧਰਮ ਦੂਰ ਹੋ ਗਿਆ 4 ਜੁਲਾਈ 1955 ਨੂੰ ਹੀ ਪਰਮ ਦੂਰ ਹੋ ਗਿਆ। ਇਹ ਹਕੂਮਤ ਸਿੱਖਾਂ ਨਾਲ ਵਫਾ ਨਹੀਂ ਕਰੇਗੀ। ਸਿੱਖਾਂ ਨੂੰ ਇਸਤੇਮਾਲ ਕੀਤਾ ਗਿਆ। ਪਰ ਅਸੀਂ ਇਸਤੇਮਾਲ ਹੋਏ। ਔਰ ਅੱਜ 4 ਜੁਲਾਈ ਨੂੰ ਅਸੀਂ ਉਸ ਕਾਲੇ ਦਿਨ ਨੂੰ ਯਾਦ ਕਰਦੇ ਹਾਂ। ਔਰ ਸਿਜਦਾ ਕਰਦੇ ਹਾਂ। ਉਹਨਾਂ ਸਿੱਖਾਂ ਦੇ ਅਮੂਰੇ ਜਿਨ੍ਹਾਂ ਨੇ ਉਸ ਮੌਕੇ ਦੇ ਉੱਤੇ ਲਾਖੀਆਂ ਖਾਧੀਆਂ ਗੋਲੀਆਂ ਖਾਧੀਆਂ ਅਥਰੂ ਗੈਸ ਦੇ ਗੋਲਿਆਂ ਦੀ ਜ਼ਹਿਰੀਲੀ ਗੈਸ ਜਿਹੜੀ ਹੈ ਉਹ ਆਪਣੇ ਨੱਕਾਂ ਦੇ ਵਿੱਚ ਬਰਦਾਸ਼ਤ ਕੀਤੀ ਔਰ ਇਹ ਕਹਿਰ ਜਿਹੜਾ ਸੀ 3 ਤੇ 4 ਜੁਲਾਈ ਦੀ ਰਾਤ ਨੂੰ ਹੀ ਨਹੀਂ ਵਰਤਿਆ ਬਲਕਿ 4-5 ਦਿਨ ਇਹ ਕਹਿਰ ਜਿਹੜਾ ਹੈ ਉਥੇ ਵਰਤਦਾ ਰਿਹਾ 4 ਦਿਨ 5 ਦਿਨ ਪੁਲਿਸ ਜਿਹੜੀ ਹੈ ਉਥੇ ਸਿੱਖਾਂ ਨੂੰ ਪ੍ਰਕਰਮਾਂ ਦੇ ਵਿੱਚ ਮੰਜੀ ਸਾਹਿਬ ਜਿੱਥੇ ਵੀ ਸਿੱਖ ਮਿਲਦਾ ਸੀ ਡਾਂਗਾ ਦੇ ਨਾਲ ਧੂ ਧੂ ਕੇ ਕੁੱਟਦੀ-ਪਿੱਟਦੀ ਰਹੇ ਲੰਗਰ ਬੰਦ ਕਰ ਦਿੱਤੇ ਗਏ ਖੜਾ ਪ੍ਰਸ਼ਾਦ ਦੀ ਦੇਗ ਲੈਣ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਇਸ ਤਰ੍ਹਾਂ ਦੇ ਕਣਾਉਣੇ ਜਿਹੜੀਆਂ ਕਾਰਨਾਮੇ ਉਸ ਵੇਲੇ ਦੀ ਇੰਡੀਆ ਗਵਰਨਮੈਂਟ ਨੇ ਜਿਹੜੇ ਹੈ ਕਾਂਗਰਸ ਦੀ ਅਗਵਾਈ ਦੇ ਵਿੱਚ ਜਿਹੜੀ ਚੱਲ ਰਹੀ ਸੀ ਕਾਂਗਰਸ ਪਾਰਟੀ ਵੱਲੋਂ ਜਿਹੜੀ ਚਲਾਈ ਜਾ ਰਹੀ ਸੀ ਉਸ ਵੱਲੋਂ ਕੀਤੇ ਗਏ ਤੇ ਸਿੱਖਾਂ ਦੇ ਹਿਰਦਿਆਂ ਦੇ ਉੱਤੇ ਉਕਰੇ ਡੂੰਗੇ ਜ਼ਖਮ ਨੇ ਜਿਨ੍ਹਾਂ ਨੂੰ ਸਿੱਖ ਕਦੇ ਭੁਲਾ ਨਹੀਂ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ